ਰਮਨ ਜੀ, ਗੱਲਬਾਤ ਤੋਂ ਸ਼ੁਰੂਆਤ ਕਰਦੇ ਹਾਂ ਆਪਣੇ ਜਿਹੜੇ ਗਵਾਂਢੀ ਮੁਲਕ ਦੀ ਜਿਹੜੀ ਇਸ ਟਾਈਮ ਕਹਿ ਲਓ ਵੀ ਹੌਟ ਨਿਊਜ਼ ਆ ਤੇ ਲੇਟੈਸਟ ਜਿਹੜੀ ਨਿਊਜ਼ ਆ Pride Group ਵਾਲੀ, ਅ, ਉਹਨਾਂ ਦੀ ਜਿਹੜੀ ਬੈਂਕਰਪਸੀ ਐਲਾਨੀ ਗਈ ਸੀ ਕੁਝ ਮਹੀਨੇ ਪਹਿਲਾਂ, ਅ, ਫਿਰ ਉਹਨਾਂ ਨੇ ਰੀਸਟਰਕਚਰਿੰਗ ਦੇ ਲਈ ਜਿਹੜਾ ਉਸ ਦੇ ਵੱਲ ਨੂੰ ਵਧੇ, ਪਰ ਉਹ ਕਿਸੇ ਤਣ ਪੱਤਣ ਨਹੀਂ ਲੱਗੀ। ਫਿਰ ਉਹਨਾਂ ਨੇ ਆਪਣੀ ਕੰਪਨੀ ਨੂੰ ਬਾਈ ਬੈਕ ਕਰਨ ਦੀ ਜਿਹੜੀ ਆ ਉਹ ਗੱਲ ਅ, ਅ, ਜਿਹੜੀ ਉਹ ਦੱਸੀ ਵੀ ਉਹ ਕਰਨੀ ਚਾਹੁੰਦੇ ਆ, ਪਰ ਉਹ ਵੀ ਅ, ਇੱਕ ਇੱਕ ਹਿਸਾਬ ਦੇ ਨਾਲ ਰ- ਵਿੱਚੇ ਜਿਹੜੀ ਉਹ ਰਹਿ ਗਈ ਆ। ਸੋ ਇਹ ਪੂਰੇ ਮਾਮਲਾ ਅ, ਰਮਨ ਜੀ ਜਿਹੜਾ ਉਹ ਸਮਝਾਇਓ, ਇੱਥੇ ਤੱਕ ਨੌਬਤ ਜਿਹੜੀ ਉਹ ਕਿੱਦਾਂ ਪਹੁੰਚੀ, ਵੀਹ ਹਜ਼ਾਰ ਟਰੱਕ ਚੱਲਣ ਵਾਲੀ ਕੰਪਨੀ ਬੈਂਕਰਪਸੀ ਵੱਲ ਨੂੰ ਜਿਹੜੀ ਉਹ ਕਿੱਦਾਂ ਵੱਧ ਗਈ?
ਦੇਖੋ ਰਾਜਕਰਨ, ਇਹਦੇ ਵਿੱਚ ਜਿਹੜੀਆਂ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਹੁਣ ਕਿ ਜਿਹੜੀ ਕੰਪਨੀ ਹੈਗੀ ਆ, ਉਹਨੇ ਜਦੋਂ ਚੱਲੀ ਆ ਕੰਪਨੀ ਦੋ ਹਜ਼ਾਰ ਦਸ ਤੋਂ ਲੈ ਕੇ ਤੇ ਬਾਅਦ ਤੱਕ, ਤੇ ਇਹ ਕੰਪਨੀ ਦੇ ਵਿੱਚ ਬੇਸਿਕਲੀ ਜਿਹੜੀ ਜ਼ਿਆਦਾ ਮੇਜਰ ਇਸ਼ੂਜ਼ ਆਏ ਹੈਗੇ ਆ, ਉਹ ਆਏ ਹੈਗੇ ਆ ਕਿ ਜਿਹੜੇ ਟਰੱਕ ਵੇਚੇ ਹੈਗੇ ਆ, ਉਹ ਜਿਸ ਟਾਈਮ ਤੇ ਵਿਕੇ ਹੈਗੇ ਆ, ਉਹਨਾਂ ਟਰੱਕਾਂ ਦੇ ਉੱਤੇ ਵਿਕੇ ਤਾਂ ਬਹੁਤ ਮਹਿੰਗੇ ਆ, ਔਰ ਮੇਰੇ ਖਿਆਲ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਹੋਣੀ ਨਹੀਂ ਸੀ ਚਾਹੀਦੀ ਜਿੱਦਾਂ ਦੀ ਚੀਜ਼ ਹੋਈ ਆ।
ਹੂੰ ਹੂੰ
ਇੱਕ ਤਾਂ ਚਲੋ ਇੰਡਸਟਰੀ ਦੇ ਵਿੱਚ ਸਲੋ ਡਾਊਨ ਆ ਗਿਆ, ਉਹ ਤਾਂ ਇੱਕ ਗੱਲ ਹੈ ਹਨਾ, ਪਰ ਇੱਥੇ ਪ੍ਰੋਬਲਮ ਜਿਹੜੀ ਹੈਗੀ ਆ ਕਿ ਕਈ ਜਿਹੜੇ ਟਰੱਕ ਹੈਗੇ ਉਹਨਾਂ ਦੇ ਜਿਹੜੇ ਉਹਨਾਂ ਨੇ ਵੇਚੇ ਆ, ਉਹਨਾਂ ਤੇ ਡਬਲ ਡਬਲ ਨਹੀਂ ਟ੍ਰਿਪਲ ਟ੍ਰਿਪਲ ਲੋਨ ਹੈਗੇ, ਤਿੰਨ ਤਿੰਨ ਬੈਂਕਾਂ ਦੇ ਲੋਨ ਇੱਕ ਟਰੱਕ ਤੇ ਆ।
ਹੂੰ
ਜਿੱਦਾਂ ਹੁਣ ਮੰਨ ਲਓ ਵੀ ਇੱਕ ਟਰੱਕ ਤੇ,
ਸੋ ਰਿਪੋਰਟ ਡਬਲ ਵਿਨਿੰਗ, ਟ੍ਰਿਪਲ ਵਿਨਿੰਗ ਜਿਹਨੂੰ ਕਹਿ ਦਿੰਦੇ ਆ।
ਹਾਂਜੀ ਹਾਂਜੀ, ਉਹ ਜਿਹੜਾ ਜਿਹੜਾ ਪ੍ਰੋਬਲਮ ਆਈ ਹੈ ਕਿ ਜਿਹੜੀ ਹੁਣ ਸੋਚ ਇਹ ਸੀਗੀ ਕਿ ਹੋ ਸਕਦਾ ਉਹਨਾਂ ਦੀ ਸੋਚ ਇਹ ਸੀਗੀ ਕਿ ਇੰਡਸਟਰੀ ਇੱਦਾਂ ਹੀ ਵੱਧਦੀ ਰਹਿਣੀ ਆ ਤੇ ਇੱਦਾਂ ਹੀ ਚੱਲਦਾ ਰਹਿਣਾ ਕੰਮ, ਤੇ ਸੋ ਜੇ ਤੀਜਾ ਤੀਜਾ ਵੀ ਆਪਾਂ ਲੋਨ ਲੈ ਲਿਆ ਤੇ ਉਹ ਤੀਜਾ ਤੀਜਾ ਲੋਨ ਲੈ ਕੇ ਇੰਨੇ ਇੰਨੇ ਪੈਸੇ ਚਾਰਜ ਕਰਕੇ ਆਪਾਂ ਲਾਹ ਦਿਆਂਗੇ, ਪਰ ਉਹ ਅਲਟੀਮੇਟਲੀ ਇੰਡਸਟਰੀ ਸਲੋ ਡਾਊਨ ਹੋ ਗਈ ਤੇ ਉਹ ਜਿਹੜੀਆਂ ਦੂਜੀਆਂ ਬੈਂਕਾਂ ਦੇ ਕੋਲੋਂ ਲੋਨ ਜਿਹੜੇ ਲਏ ਸੀ, ਉਹ ਪੇਮੈਂਟਾਂ ਜਿਹੜੀਆਂ ਰੁਕ ਗਈਆਂ, ਤੇ ਉਹ ਪੇਮੈਂਟਾਂ ਰੁਕਣ ਕਰਕੇ ਹੁਣ ਇਹ ਜਿਹੜਾ ਸਾਰਾ ਕੰਮ ਝੰਜਟ ਪਿਆ ਆ। ਔਰ ਪ੍ਰੋਬਲਮ ਇਹ ਦੇਖੋ ਕਿ ਜਿਹੜੀ ਕੰਪਨੀ ਹੈਗੀ ਆ, ਇਹਦੇ ਉੱਤੇ ਆਲਮੋਸਟ ਛੇ ਸੌ ਸੈਂਤੀ ਮਿਲੀਅਨ ਡਾਲਰ ਦੇ ਜਿਹੜੇ ਲਾਸੂਟ ਹੈਗੇ ਆ ਹਨਾ, ਜਿਹੜੇ ਡੈਟ, ਹਾਂ, ਦੇਣਦਾਰੀਆਂ ਜਿਹੜੀਆਂ ਹੈਗੀਆਂ, ਪਰ ਇਨ ਇਨ ਰਿਐਲਿਟੀ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦੇ ਲੋਨ ਆ, ਠੀਕ ਹੈ ਨਾ।
ਦੇਣਦਾਰੀਆਂ ਸੀਗੀਆਂ। ਹੂੰ ਹੂੰ ਹੂੰ
ਸੋ ਇਹ ਬਹੁਤ ਜ਼ਿਆਦਾ ਇੰਟਰਸਟਿੰਗ ਚੀਜ਼ ਹੈਗੀ ਆ ਕਿ ਜਿਹਦੇ ਵਿੱਚ ਕਿ ਬੈਂਕਾਂ ਨੇ ਇੰਨੀ ਕੁ ਅਣਗਹਿਲੀ ਕੀਤੀ ਆ, ਜਿਹੜਾ ਹੁਣ ਉਹਨਾਂ ਦਾ ਆਪਾਂ ਇੱਕ ਮਿਤਸੂਬਿਸ਼ੀ ਬੈਂਕ ਹੈਗਾ, ਉਹਨਾਂ ਨੇ ਦੇਖੋ ਆਲਮੋਸਟ ਸਤਾਨਵੇਂ ਮਿਲੀਅਨ ਡਾਲਰ ਜਿਹੜਾ ਆ ਉਹ ਉਹਨਾਂ ਨੂੰ ਪਰਸਨਲ ਗਾਰੰਟੀ ਤੇ ਦਿੱਤਾ ਸੀਗਾ ਤੇ ਉਹ ਪਰਸਨਲ, ਹਾਂ, ਉਹ ਪਰਸਨਲ ਗਾਰੰਟੀ ਤੇ ਜਿਹੜਾ ਸੀਗਾ ਉਹ ਉਹਨਾਂ ਨੇ, ਔਰ ਜਿਹੜੇ ਲੋਨ ਜਿਸ ਮਕਸਦ ਲਈ ਲਏ ਗਏ ਸੀ ਉਸ ਮਕਸਦ ਲਈ ਯੂਜ਼ ਨਹੀਂ ਹੋਏ।
ਹਾਂਜੀ, ਵੀ ਹਾਂ ਅਸੀਂ ਮੋੜ ਦਾਂਗੇ। ਹੂੰ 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 ਠੀਕ ਹੈ।
ਸੋ ਇਹ ਇਹਦੇ ਕਰਕੇ ਵੀ ਜਿਹੜੀਆਂ ਸਿਚੁਏਸ਼ਨਾਂ ਸੀਗੀਆਂ ਖੜੀਆਂ ਹੋਈਆਂ। ਇਹਦੇ ਨਾਲ ਨਾਲ ਜਿਹੜੀ ਆ Pride Group ਵੱਲੋਂ ਜਿਹੜਾ ਆਰਨਲਡ ਟਰਾਂਸਪੋਰਟ ਸੀਗੀ ਟੈਕਸਸ ਦੀ, ਉਹ ਟੇਕ ਓਵਰ ਕੀਤੀ ਗਈ ਸੀ ਦੋ ਸਾਲ ਪਹਿਲਾਂ, ਉਹ ਵੀ ਕੰਪਨੀ ਜਿਹੜੀ ਆ ਬੈਂਕਰਪਸੀ ਕਰ ਗਈ, ਹੋ ਗਈ ਉਹਦੀ ਵੀ, ਕਿਉਂਕਿ ਉਹ ਵੀ ਆਪਣੇ ਆਪ ਨੂੰ ਕੈਰੀ ਔਨ ਨਹੀਂ ਕਰ ਸਕੀ ਜਿਸ ਹਿਸਾਬ ਦੇ ਨਾਲ ਡਿਸੀਜਨਸ ਜਿਹੜੇ ਆ Pride Group ਵੱਲੋਂ ਬਣਾਏ ਗਏ।
ਹੂੰ ਹੂੰ
ਸੋ ਇਹ ਜਿਹੜੀ ਚੀਜ਼ ਹੈਗੀ ਆ, ਜੇ ਅੱਜ ਦੀ ਤਰੀਕ ਦੇ ਵਿੱਚ ਹੁਣ ਸਾਰਿਆਂ ਨਾਲੋਂ ਵੱਡੀ ਸਿਚੁਏਸ਼ਨ ਇਹ ਆ ਕਿ ਜਿਨ੍ਹਾਂ ਲੋਕਾਂ ਦੇ ਕੋਲ ਇਸ ਵੇਲੇ Pride Group ਦੇ ਟਰੱਕ ਹੈਗੇ ਆ ਔਰ ਜਿਨ੍ਹਾਂ ਲੋਕਾਂ ਦੇ ਕੋਲ ਟੀ ਪਾਈਨ ਲੀਸਿੰਗ ਜਿਹੜੀ ਹੈਗੀ ਆ ਕੰਪਨੀ ਦੇ ਟਰੱਕ ਹੈਗੇ ਆ, ਉਹਨਾਂ ਦੀਆਂ ਕਾਲਸ ਬਹੁਤ ਆਉਂਦੀਆਂ ਹੈਗੀਆਂ ਕਿ ਕੀ ਕੀਤਾ ਜਾਵੇ।
ਹੂੰ ਠੀਕ ਹੈ,
ਦੇਖੋ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਪੇਮੈਂਟ ਸਟਾਪ ਕਰੋ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਤੁਸੀਂ ਆਹ ਕਰੋ ਜਾਂ ਆਹ ਨਾ ਕਰੋ।
ਹੂੰ
ਅਸੀਂ ਇਹ ਕਹਿੰਦੇ ਕਿ ਮੇਕ ਸ਼ੋਰ ਤੁਸੀਂ ਆਪਣੀ ਮੇਲ, ਈਮੇਲ ਹੈ, ਜਿਹੜਾ ਤੁਹਾਡਾ ਐਡਰੈਸ ਹੈਗਾ ਲੋਨ ਤੇ ਦਿੱਤਾ, ਕਿਤੇ ਵੀ ਤੁਸੀਂ ਜਿਹੜੀ ਵੀ ਲੈਟਰ ਆਉਂਦੀ ਆ ਉਹਨੂੰ ਧਿਆਨ ਦੇ ਨਾਲ ਦੇਖੋ, ਤੁਹਾਨੂੰ ਕੀ ਕਿਹਾ ਜਾ ਰਿਹਾ ਉਹਦੇ ਵਿੱਚ, ਕਿੱਦਾਂ ਤੁਹਾਨੂੰ ਡਾਇਰੈਕਟ ਕੀਤਾ ਜਾ ਰਿਹਾ, ਕਿਉਂਕਿ ਜਿੰਨਾ ਵੀ ਇਕਵਿਪਮੈਂਟ ਬਾਹਰ ਹੈਗਾ ਇਹ ਅਲਟੀਮੇਟਲੀ ਕਿਸੇ ਨਾ ਕਿਸੇ ਨੇ ਖਰੀਦਿਆ ਆ, ਖਰੀਦਣਾ ਆ, ਖਰੀਦਿਆ ਆ, ਇਹ ਕਿਸੇ ਨਾ ਕਿਸੇ ਨੂੰ ਬਿਲੋਂਗ ਕਰਦਾ, ਕਿਸੇ ਨਾ ਕਿਸੇ ਕਲਾਇੰਟ ਨੂੰ।
ਐਸੈਟਸ ਵਿਕਣੇ ਆ ਉਹਨਾਂ ਦੇ, ਐਸੈਟਸ ਵੇਚਣੇ ਆ ਉਹਨਾਂ।
ਹਾਂਜੀ, ਸੋ ਜਿਹੜੇ ਐਸੈਟ ਆ ਹੁਣ, ਜਿਹੜੇ ਐਸੈਟ ਵਿਕਣੇ ਆ ਉਹ, ਜਾਂ ਜਿਹੜੇ ਚੱਲ ਰਹੇ ਆ ਇਸ ਵੇਲੇ, ਜਿਹੜੇ ਜਿਹੜੇ ਚੱਲ ਰਹੇ ਔਰ ਜਿਨ੍ਹਾਂ ਦੀਆਂ ਪੇਮੈਂਟਸ ਜਾ ਰਹੀਆਂ ਹੈਗੀਆਂ, ਯੈਸ ਆਫ ਕੋਰਸ ਟੀ ਪਾਈਨ ਨੂੰ ਪੇਮੈਂਟਸ ਮੇਰੇ ਖਿਆਲ ਨਹੀਂ ਜਾਣਗੀਆਂ ਹੁਣ, ਜਿਨ੍ਹਾਂ ਨੇ ਬਾਏ ਕੀਤੇ ਆ ਉਹਨਾਂ ਨੂੰ ਜਾਣਗੀਆਂ ਪੇਮੈਂਟਸ, ਉਹ ਲੈਣਗੇ।
ਹੂੰ
ਸੋ ਇਹ 'ਚ ਬੜੀ ਹੌਸਲੇ ਨਾਲ, ਹਲੇਮੀ ਨਾਲ, ਇਹ ਨਹੀਂਗਾ,
ਜੀ।
ਹੂੰ ਹੂੰ
ਇਹ ਇੱਕ ਗੱਲ ਬਿਲਕੁਲ ਨਹੀਂ ਕਿਸੇ ਨੇ ਸੋਚਣੀ ਵੀ ਉਹਨਾਂ ਨੇ ਬੈਂਕਰਪਸੀ ਕਰਤੀ ਤੇ ਟਰੱਕ ਮੇਰਾ ਹੋ ਗਿਆ, ਹੁਣ ਪੇਮੈਂਟਾਂ ਨਹੀਂ ਦਿੱਤੀਆਂ ਤੇ ਤਾਂ ਵੀ ਕੋਈ ਡਰ ਨਹੀਂ।
ਓਕੇ ਓਕੇ ਬਿਲਕੁਲ ਠੀਕ ਹੈ।
ਹੂੰ।
ਇਹ ਚੀਜ਼ ਬਿਲਕੁਲ ਨਹੀਂ ਸੋਚਣੀ, ਕਿਉਂਕਿ ਇਹ ਚੀਜ਼ ਬਿਲਕੁਲ ਗਲਤ ਆ।
ਹੂੰ ਹੂੰ
ਤੁਹਾਨੂੰ ਪੇਮੈਂਟਸ ਜਿਹੜੀਆਂ, ਹਾਂ ਤੁਹਾਡੇ ਕੋਲ ਹੁਣ ਆਪਸ਼ਨ ਆ ਗਈ ਆ ਕਿ ਤੁਸੀਂ ਜਿਹਨੇ ਕਿਸੇ ਨੇ ਤੁਹਾਡਾ ਟਰੱਕ ਇਕਵਿਪਮੈਂਟ ਜਿਹੜਾ ਖਰੀਦਿਆ ਆ, ਲੋਨ ਖਰੀਦਿਆ ਆ, ਉਹਦੇ ਨਾਲ ਨੈਗੋਸ਼ੀਏਟ ਕਰਨ ਦੀ ਤੁਹਾਡੇ ਕੋਲ ਪਾਵਰ ਆ ਗਈ ਕਿ ਤੁਸੀਂ ਨੈਗੋਸ਼ੀਏਟ ਕਰ ਸਕਦੇ ਆ ਵੀ ਸਾਨੂੰ ਤਾਂ ਵੇਚਿਆ ਸੀ ਟਰੱਕ ਕਹਿ ਕੇ, ਉਹਨਾਂ ਨੇ ਰੈਂਟਲ ਕੀਤਾ, ਲੀਜ਼ ਕੀਤਾ, ਸਾਨੂੰ ਉਦੋਂ ਨਹੀਂ ਸੀ ਪਤਾ, ਸਾਨੂੰ ਵੇਚਿਆ।
ਹੂੰ
ਆਈ ਮੀਨ ਤੁਸੀਂ ਉਹ ਨੈਗੋਸ਼ੀਏਟ ਕਰ ਸਕਦੇ ਆ ਹੁਣ ਕਿਸੇ ਨਾ ਕਿਸੇ ਦਾ।
ਰਮਨ ਜੀ, ਇੱਥੇ ਸਵਾਲ ਇਹ ਨਾਲ ਆ ਜਾਂਦਾ ਵੀ ਜਦੋਂ double double triple triple loan ਹੋ ਰਹੇ ਸੀਗੇ ਤੇ ਕੀ ਦੂਜੀਆਂ ਬੈਂਕਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹਦੇ ਤੇ ਪਹਿਲਾਂ ਵੀ ਲੋਨ ਹੈ?
ਬੈਂਕਾਂ ਪਤਾ ਹਾਂਜੀ।
ਨਹੀਂ ਰਾਜ ਨਹੀਂ ਰਾਜਕਿਰਨ, ਪ੍ਰੋਬਲਮ ਇਹ ਸੀ ਨਾ ਕਿ ਤੁਸੀਂ ਹੁਣ ਪਹਿਲਾਂ ਲੋਨ ਜਿਹੜਾ ਸੀ ਨਾ, ਦੇਖੋ ਹੁਣ ਤੁਸੀਂ ਕੀ ਸੀ ਕਿ ਕਿਸੇ ਟਰੱਕ ਦਾ ਅੱਸੀ ਹਜ਼ਾਰ ਡਾਲਰ ਡਾਊਨ ਦਿਓ, ਠੀਕ ਆ, ਬਾਕੀ ਚਾਰ ਹਜ਼ਾਰ ਡਾਲਰ ਮਹੀਨੇ ਦੀਆਂ ਪੇਮੈਂਟ ਆ, ਠੀਕ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਠੀਕ ਹੈ ਜੀ।
ਹੁਣ ਉਹ ਜਿਹੜਾ ਜਿਹੜਾ ਪਰਸਨਲ ਲੋਨ ਲਿਆ ਸੀਗਾ, ਪਰਸਨਲ ਲੋਨ ਦੇ ਨਾਲ ਜੇ ਟਰੱਕ ਲਿਆ, ਟਰੱਕ ਨੂੰ ਲੀਜ਼ ਕਰਤਾ, ਲੀਜ਼ ਕਰਕੇ ਤੁਹਾਨੂੰ ਪੇਮੈਂਟ ਆਉਣੀਆਂ ਸ਼ੁਰੂ ਹੋ ਗਈਆਂ, ਟਰੱਕ ਦੀ ਲੀਜ਼ ਅੱਸੀ ਹਜ਼ਾਰ ਤੁਸੀਂ ਲੈ ਲਿਆ, ਪਲੱਸ ਪੇਮੈਂਟ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਉਹ ਟਰੱਕ ਦੀ ਪਿੰਕ ਸਲਿੱਪ ਤਾਂ ਤੁਹਾਡੇ ਕੋਲ ਹੀ ਆ, ਉਹ ਤਾਂ ਕਿਤੇ ਨਹੀਂ ਨਾ ਗਈ, ਕਿਸੇ ਬੈਂਕ
ਹੂੰ ਹੂੰ
ਹੂੰ, ਹੂੰ।
ਕੋਲ ਨਹੀਂ ਗਈ। ਜਿਨ੍ਹਾਂ ਨੇ ਜਿਹਨਾਂ ਹੰਡਰਡ ਮਿਲੀਅਨ ਦਿੱਤਾ ਉਹਨਾਂ ਨੇ ਤੁਹਾਨੂੰ ਪਰਸਨਲ ਦਿੱਤਾ ਸੀਗਾ।
ਹੂੰ।
ਹੂੰ ਠੀਕ ਹੈ, ਠੀਕ ਹੈ।
ਤਾਂ ਤੁਸੀਂ ਹੁਣ ਉਹ ਜਿਹੜੀ ਪਿੰਕ ਸਲਿੱਪ ਆ ਉਹ ਕਿਸੇ ਵੀ ਬੈਂਕ ਨੂੰ ਦਿਖਾ ਕੇ ਤੁਸੀਂ ਲੋਨ ਚੱਕ ਲਓ ਉੱਤੇ।
ਹੂੰ
ਹਾਂ, ਪਰ ਜਿੱਥੇ ਟ੍ਰਿਪਲ ਟ੍ਰਿਪਲ ਲੋਨ ਹੋਏ ਆ ਉਹ ਨਹੀਂ ਸਮਝ ਆਉਂਦੀ ਵੀ ਕਿਹੜੇ ਹਿਸਾਬ ਦੇ ਨਾਲ ਹੋਏ ਆ, ਕਿਉਂ ਹੋਏ ਆ।
ਕਿੱਦਾਂ ਹੋ ਗਏ?
ਕਿੱਦਾਂ?
ਹੂੰ
ਉਹ ਹੁਣ ਥੋੜਾ ਥੋੜਾ ਪਤਾ ਲੱਗ ਰਿਹਾ ਵੀ ਜਦੋਂ ਟ੍ਰਾਂਜੈਕਸ਼ਨ ਹੋ ਰਹੀ ਹੁੰਦੀ ਸੀਗੀ ਤੇ ਟ੍ਰਾਂਜੈਕਸ਼ਨ ਹੁੰਦਿਆਂ ਹੁੰਦਿਆਂ ਤੁਸੀਂ ਸੇਮ, ਜਦੋਂ ਇੱਕ ਟ੍ਰਾਂਜੈਕਸ਼ਨ ਇਨ ਪ੍ਰੋਸੈਸ ਹੁੰਦੀ ਆ, ਉਹਦੇ ਹੁੰਦਿਆਂ ਹੁੰਦਿਆਂ ਤੁਸੀਂ ਦੂਜੀ ਟ੍ਰਾਂਜੈਕਸ਼ਨ ਕੱਢ ਮਾਰੋ ਵਿੱਚ ਹੀ, ਵੀ ਇੱਦਾਂ ਦਾ ਕੋਈ ਚੱਕਰ ਚੱਲ ਰਿਹਾ ਸੀਗਾ ਜਿਹਦੇ
ਹੂੰ
ਜ- ਜਿੱਦਾਂ ਅਕਸਰ ਨਹੀਂ ਕਹਿੰਦੇ ਜਦੋਂ ਘਰ ਲੈਣਾ ਹੁੰਦਾ ਵੀ ਜਦੋਂ ਇੱਕ ਪਾਸੇ ਖੋਲਿਆ, ਟਰਾਈ ਕੀਤਾ, ਤਾਂ ਉਸੇ ਟਾਈਮ ਹੀ ਦੋ ਤਿੰਨ ਜਿਹੜੇ ਟਰਾਈ ਕਰ ਲੈਣੇ ਚਾਹੀਦੇ ਆ,
ਉਹ ਟ੍ਰਾਂਜੈਕਸ਼ਨ।
ਹੂੰ
ਵੀ ਜਿੱਦਾਂ ਉਹ ਆਖਿਆ ਜਾਂਦਾ ਵੀ ਉਹ ਗ੍ਰੇ ਏਰੀਏ 'ਚ।
ਹਾਂਜੀ, ਉਹ ਇਹ ਵੀ ਇਹ ਵੀ ਇਹ ਵੀ ਕਹਿ ਦਿੰਦੇ ਨਾ ਕਈ ਵਾਰੀ ਵੀ ਤੁਸੀਂ ਹੁਣ ਘਰ ਦੇ ਪੇਪਰ ਭਰੇ ਆ, ਤੁਸੀਂ ਲੋਨ ਅਪਲਾਈ ਕੀਤਾ ਆ, ਤੇ ਕੋਈ ਕਾਰ, ਕੋਈ ਕ੍ਰੈਡਿਟ ਕਾਰਡ ਕੋਈ ਅਪਲਾਈ ਨਾ ਕਰਿਓ।
ਹਾਂ।
ਹਾਂ, ਸੋ ਉਹ ਜਿਹੜੀ ਵਿੰਡੋ ਆ, ਉਹਨਾਂ ਨੂੰ ਸ਼ਾਇਦ ਉਹ ਵਿੰਡੋ ਦਾ ਪਤਾ ਸੀਗਾ, ਉਹ ਵਿੰਡੋ ਦੇ ਵਿੱਚ ਵਿੱਚ ਉਹ ਕੁਛ ਨਾ ਕੁਛ ਕਰ ਜਾਂਦੇ ਸੀਗੇ ਜਾਂ ਤੀਜਾ ਲੋਨ ਅਪਲਾਈ ਹੋ ਜਾਂਦਾ ਸੀਗਾ ਜਾਂ ਲੈ ਲੈਂਦੇ ਸੀ।
ਤੇ ਇਹਦਾ ਮਤਲਬ ਇਹ ਇਹ ਤਾਂ ਸਿੱਧਾ ਹੀ ਮਤਲਬ ਬੈਂਕਾਂ ਨੂੰ ਫਿਰ ਇੱਕ ਹਿਸਾਬ ਦੇ ਨਾਲ ਅ, ਅ, ਧੋਖੇ 'ਚ ਰੱਖਣ ਵਾਲੀ ਗੱਲ ਆ।
ਫਰਾਡ ਹੈ,
ਹੂੰ
ਕੀ ਇਹਦੇ ਕੀ ਕੀ ਰਮਨ ਜੀ, ਆਪਾਂ ਕ੍ਰਿਮੀਨਲ ਚਾਰजेस ਦੇਖਾਂਗੇ ਇਸ ਚੀਜ਼ ਦੇ ਵਿੱਚ?
ਫਰਾਡ ਆ, ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਕਿਤੇ ਤਦੇ ਹੀ ਤਾਂ ਦੇਖੋ ਨਾ, ਹੁਣ ਜਿਹੜੀ ਛੇ ਲੱਖ ਛੇ ਸੌ ਸੈਂਤੀ ਮਿਲੀਅਨ ਦੀ ਦੇਣਦਾਰੀ ਹੋਵੇ ਤੇ ਤੁਸੀਂ ਚੁਰੰਜਾ ਮਿਲੀਅਨ ਦੇ ਵਿੱਚ ਉਹਨੂੰ ਬਾਏ ਕਰਨ ਦੀ ਟਰਾਈ ਕਰੋ,
ਇਹ ਕਿੱਦਾਂ ਹੋ ਸਕਦਾ?
you know I mean, it's impossible. ਜਿਹੜੀ ਨਾ ਜਿਹੜੀ ਮਾਰਚ ਦੇ ਵਿੱਚ ਜਦੋਂ ਰੀਕਨਸਟਰਕਸ਼ਨ ਦੀ ਉਹਨਾਂ ਨੇ ਕੀਤੀ ਸੀ ਚੈਪਟਰ ਗਿਆਰਾਂ, ਆਪਾਂ ਉਦੋਂ ਹੀ ਕਿਹਾ ਸੀਗਾ ਕਿ ਰੀਕਨਸਟਰਕਸ਼ਨ ਉਹਦੇ ਲਈ ਹੁੰਦੀ ਆ ਜਿਹਨੇ ਫਰਾਡ ਨਾ ਕੀਤਾ ਹੋਵੇ, ਜਿਹਦੀ ਜੈਨੂਅਨਲੀ ਕੰਮ ਸਲੋ ਹੋ ਗਿਆ, ਜੈਨੂਅਨਲੀ ਉਹਨੂੰ ਟਾਈਮ ਚਾਹੀਦਾ, ਜੈਨੂਅਨਲੀ ਉਹਨਾਂ ਨੇ ਟਾਈਮ ਲੈ ਕੇ ਆਪਣਾ ਆਪ ਖੜਾ ਕਰਨਾ ਹੁੰਦਾ ਤੇ ਦੁਬਾਰਾ ਦੇਣਦਾਰੀਆਂ ਦੇਣੀਆਂ ਹੁੰਦੀਆਂ।
ਮੰਗ ਕੀਤੀ ਸੀ। ਹੂੰ।
ਪਰ ਜਿਹਨੇ ਫਰਾਡ ਕੀਤਾ ਹੋਵੇ ਉਹਦੇ ਲਈ ਰੀਕਨਸਟਰਕਸ਼ਨ ਨਹੀਂ ਕਰ ਹੁੰਦੀ।